ਇੱਕ ਕਮਾਈ ਦੇਵੀ ਤੋਂ ਵੀਡੀਓ ਵਾਇਰਲ ਹੋਈ ਸੀ ਕਿ ਕੁਝ ਅੰਸ਼ਤੇ ਵਿਅਕਤੀ ਹਥਿਆਰਾਂ ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਜਿਹੜਾ ਕਮਾਈ ਦੇਵੀ ਬਾਜ਼ਾਰ ਦੇ ਵਿੱਚ ਕਾਫੀ ਹਗਾਮਾ ਕਰ ਰਿਹਾ ਜਿਹਦੇ ਨਾਲ ਆਮ ਨਾਗਰਿਕਾਂ ਦੇ ਵਿੱਚ ਕਾਫੀ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਅਸੀਂ ਉਸ ਵੀਡੀਓ ਨੂੰ ਦੇਖਦੇ ਹੋਏ ਜਿਹੜਾ ਆਪਣਾ ਥਾਣਾ ਤਲਵਾੜਾ ਵਿੱਚ ਅੰਡਰ ਸੈਕਸ਼ਨ 160 148 149 2555 ਆਰਮ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕੀਤਾ ਹੈ ਇਹਨਾਂ ਦੇ ਕਮਾਈ ਦੇ ਵਿੱਚ ਆ ਕੇ ਮਾਰੂ ਉਥੇ ਹਰਾਨਾ ਲੈਸ ਹੋ ਕੇ ਕਾਫੀ ਉੱਥੇ ਗੁੰਡਾਗਰਦੀ ਕੀਤੀ ਅਤੇ ਜਿਹੜਾ ਆਪਣਾ ਨਾਗਰਿਕਾਂ ਨੂੰ ਕਾਫੀ ਡਰਾਇਆ ਘੰਟਾਇਆ ਜੋ ਐਕਸ਼ਨ ਲੈਣ ਲਈ ਅਸੀਂ ਪਰਚਾ ਦਰਜ ਕੀਤਾ ਹੈ ਪਰਚਾ ਦਰਜ ਕਰਕੇ ਅਸੀਂ ਜਿਹੜੀਆਂ ਵੱਖ-ਵੱਖ ਪਾਰਟੀਆਂ ਬਣਾ ਕੇ ਨਤੇ ਰੇਡ ਕੀਤੇ ਜਿਨ੍ਹਾਂ ਦੇ ਵਿੱਚੋਂ ਇੱਕ ਬਲਜਿੰਦਰ ਸਿੰਘ ਡੜਿਆਲੀ ਦਾ ਸੀ ਇਹਨੂੰ ਗ੍ਰਿਫਤਾਰ ਕਰ ਲਿਆ ਮੇਰੀ ਇਹ ਗੁੰਡਾ ਅਨਸਰਾਂ ਨੂੰ ਚੇਤਾਵਨੀ ਆ ਕਿ ਕੋਈ ਵੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਭਾਵੇਂ ਉਹਨਾਂ ਦੇ ਕੋਈ ਖਲਾਫ ਕੰਪਲੀਟ ਕਰੇ ਜਾਂ ਨਾ ਕਰੇ ਅਸੀਂ ਖੁਦ ਪੁਲਿਸ ਇਹਨਾਂ ਗੁੰਡਾਗਰਦੀ ਗੁੰਡਾਗਰਦ ਅਨਸਰਾਂ ਨੂੰ ਨੱਥ ਪਾਉਣ ਲਈ ਤਿਆਰ ਹਾਂ SSP ਸਰਿੰਦਰ ਲੰਬਾ ਜੀ IPS SSP ਹੁਸ਼ਿਆਰਪੁਰ ਜਿਨ੍ਹਾਂ ਨੇ ਆਉਂਦਾ ਹੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਹੋਏ ਹਨ ਕਿ ਨਾ ਹੀ ਇਲਾਕੇ ਵਿੱਚ ਕੋਈ ਨਸ਼ਾ बिकੇਗਾ ਅਤੇ ਨਾ ਹੀ ਕੋਈ ਗੁੰਡਾਗਰਦੀ ਹੋਏਗੀ ਸੋ ਇਹਨਾਂ ਗੁੰਡਾ ਗੁੰਡਾਗਰਦੀ ਨੂੰ ਨੱਥ ਪਾਉਣ ਲਈ ਅਸੀਂ ਬਹੁਤ ਆਪਣੇ ਉਪਰਾਲੇ ਕੀਤੇ ਆ ਇੱਕ ਕਮਾਈ ਦੇਵੀ ਤੋਂ ਵੀਡੀਓ ਵਾਇਰਲ ਹੋਈ ਸੀ ਕਿ ਕੁਝ ਅਨਸ਼ੱਤੇ ਵਿਅਕਤੀ ਹਥਿਆਰਾਂ ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਜਿਹੜਾ ਕਮਾਈ ਦੇ ਵੀ ਬਾਜ਼ਾਰ ਦੇ ਵਿੱਚ ਕਾਫੀ ਹਗਾਮਾ ਕਰ ਰਿਹਾ ਜਿਹਦੇ ਨਾਲ ਆਮ ਨਾਗਰਿਕਾਂ ਦਾ ਵਿੱਚ ਕਾਫੀ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਤੇ ਅਸੀਂ ਉਸ ਵੀਡੀਓ ਨੂੰ ਦੇਖਦੇ ਹੋਏ ਜਿਹੜਾ ਆਪਣਾ ਥਾਣਾ ਤਲਵਾੜਾ ਵਿੱਚ ਅੰਡਰ ਸੈਕਸ਼ਨ 160 148 149 2554 ਆਰਮ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕੀਤਾ ਹੈ ਇਦੇ ਵਿੱਚ ਸਾਨੂੰ ਕਿਸੇ ਨੇ ਕੰਪਲੇਟ ਨਾ ਕੀਤੀ ਪਰੰਤੂ ਅਸੀਂ ਇਹਨਾਂ ਗੁੰਡਾਂ ਅਸਰਾਂ ਨੂੰ ਨੱਥ ਪਾਉਣ ਲਈ ਮੇਰੇ ਐਸਐਚਓ ਸਾਹਿਬ ਨੇ ਆਪ ਖੁਦ ਹੀ ਇਹ ਜਿਹੜੀ ਆਪਣਾ ਆਪਣੇ ਵੱਲੋਂ ਕੰਪਲੇਟ ਦਰਜ ਕੀਤੀ ਹੈ ਤੇ ਅਸੀਂ ਇਹਦਾ ਪਰਚਾ ਦਰਜ ਕੀਤਾ ਹੈ। ਇਹਦੇ ਵਿੱਚ ਜਿਹੜੇ ਹੁਣ ਤੱਕ ਅਸੀਂ ਬੰਦੇ ਵੈਰੀਫਾਈ ਕਰਦੇ ਕੀਤੇ ਆ ਉਹਦੇ ਵਿੱਚ ਬਲਵਿੰਦਰ ਗੋਸ਼ਾ ਗੋਸ਼ਾ ਅਤੇ ਸ਼ਰਦ ਵਗੈਰਾ ਹੈਗੇ ਨੇ ਇਹਦੇ ਨਾਲ 12-13 ਹੋਰ ਵਿਅਕਤੀ ਨੇ ਜੋ ਕਿ ਬਖਬਖ ਪਿੰਡਾਂ ਦੇ ਨੇ। ਇਹਨਾਂ ਦੇ ਕਮਾਈ ਦੇ ਵਿੱਚ ਆ ਕੇ ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਕਾਫੀ ਇੱਥੇ ਗੁੰਡਾਗਰਦੀ ਕੀਤੀ ਅਤੇ ਜਿਹੜਾ ਆਪਣਾ ਨਾਗਰਿਕਾਂ ਨੂੰ ਕਾਫੀ ਡਰਾਇਆ ਧਮਕਾਇਆ ਜੋ ਐਕਸ਼ਨ ਲੈਦਿਆਂ ਅਸੀਂ ਪਰਚਾ ਦਰਜ ਕੀਤਾ ਪਰਚਾ ਦਰਜ ਕਰਕੇ ਅਸੀਂ ਜਿਹੜੀਆਂ ਵੱਖ-ਵੱਖ ਪਾਰਟੀਆਂ ਬਣਾ ਕੇ ਇਹਨਾਂ ਤੇ ਰੇਡ ਕੀਤੇ ਜਿਨ੍ਹਾਂ ਦੇ ਵਿੱਚੋਂ ਇੱਕ ਬਲਜਿੰਦਰ ਸਿੰਘ ਡੜਿਆਲੀ ਦਾ ਅਸੀਂ ਇਹਨੂੰ ਗ੍ਰਿਫਤਾਰ ਕਰ ਲਿਆ ਤੇ ਉਹਦੀ ਗ੍ਰਿਫਤਾਰੀ ਅਸੀਂ ਕਰ ਲਈਏ ਉਦੋਂ ਅਸੀਂ ਗਾਮ ਪੁੱਛਕਿਸ਼ ਕਰ ਰਹੇ ਹਾਂ ਸੋ ਮੇਰੀ ਇਹ ਗੁੰਡਾ ਅਨਸਰ ਨੂੰ ਚੇਤਾਵਨੀ ਆ ਕਿ ਕੋਈ ਵੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਭਾਵੇਂ ਉਹਨਾਂ ਦੇ ਕੋਈ ਖਲਾਫ ਕੰਪਲੀਟ ਕਰੇ ਜਾਂ ਨਾ ਕਰੇ ਅਸੀਂ ਖੁਦ ਪੁਲਿਸ ਇਹਨਾਂ ਗੁੰਡਾਗਰਦੀ ਗੁੰਡਾਗਰਦ ਅੰਸਰਾਂ ਨੂੰ ਨੱਥ ਪਾਉਣ ਲਈ ਤਿਆਰ ਹਾਂ ਜੋ ਸਾਡੇ ਮਾਜੋ ਜੀ ਐਸ ਐਸ ਪੀ ਸਾਹਿਬ ਦੀ ਖਾਸ ਜਿਹੜੀ ਸਖਤ ਜਿਹੜੇ ਉਹ ਨਿਰਦੇਸ਼ ਸਰ ਜਿਹੜਾ ਤਲਵਾੜਾ ਪੁਲਿਸ ਨੇ ਹਿਰਾਸਤ ਵਿੱਚ ਇਹ ਲਿਆ ਹੈਗਾ ਮਦਦ ਇਹਦੇ ਨਾਲ ਜਿਹੜੇ ਹੋਰ 12 13 ਬੰਦੇ ਕੀ ਇਹ ਵੀ ਪੁਲਿਸ ਹਿਰਾਸਤ ਵਿੱਚ ਹੋਣਗੇ ਦੇਖੋ ਇਹਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹ ਇਹਨਾਂ ਵਿੱਚੋਂ ਇੱਕ ਬੰਦਾ ਅਸੀਂ ਗ੍ਰਿਫਤਾਰ ਕਰ ਰਿਹਾ ਤੇ ਬਾਕੀ ਬੰਦੇ ਅਸੀਂ ਇਹ ਦੇ ਆਪਣਾ ਨਾਮਜ਼ਦ ਅਸੀਂ ਕੀਤੇ ਹੋਏ ਆ ਇਹਦੇ ਆਪਣੇ ਬਿਆਨ ਤੇ ਅਸੀਂ ਨਾਮਜ਼ਦ ਕੀਤੇ ਹੋਏ ਆ ਬੰਦੇ ਸਹੀ ਗ੍ਰਿਫਤਾਰ ਕੀਤੇ ਆ ਇਹਨਾਂ ਵਿੱਚੋਂ ਇੱਕ ਬੰਦਾ ਅਸੀਂ ਗ੍ਰਿਫਤਾਰ ਕੀਤਾ ਬਾਕੀ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ ਬਾਕੀ ਇਹਨਾਂ ਦਾ ਕੋਈ ਲੜਾਈ ਦਾ ਕੋਈ ਬੋਤਾ ਆਪਣਾ ਖਾਸ ਕਰਨੀ ਸੀ ਬਸ ਇਹ ਸੀ ਕਿ ਹਮ ਚੌੜੇ ਤੰਗ ਬਾਜ਼ਾਰ ਵਾਲੀ ਗੱਲ ਸੀ ਤੇ ਤੂੰ ਮੇਰੇ ਨਾਲ ਘੂਰਦਾ ਜਾਂ ਮੇਰੇ ਨਾਲ ਦੇਖਦਾ ਜਿਹਦੇ ਤਾਰ ਤਹਿਤ ਇਹਨਾਂ ਨੇ ਇੱਕ ਇੰਨੇ ਬੰਦੇ ਇਕੱਠੇ ਹੋ ਕੇ ਇੱਕ ਗੁੰਡਾਗਰਦੀ ਕੀਤੀ ਆ ਸੋ ਅਸੀਂ ਪਰਚਾ ਦਰਜ ਕੀਤਾ ਇਹਨਾਂ ਨੂੰ ਸਾਰਿਆਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਇੱਕ ਬੰਦਾ ਅਸੀਂ ਅਰੈਸਟ ਕਰ ਲਿਆ ਤੇ ਬਾਕੀ ਵੀ ਅਸੀਂ ਜਲਦੀ ਹੀ ਜਿਹੜੇ ਆਪਣੇ ਬੰਦੇ ਗ੍ਰਿਫਤਾਰ ਕਰਾਂਗੇ